ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ 4 ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਵਰਤ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ, ਜਿਹਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਗੁਰਬਾਣੀ ਰਾਹੀਂ ਇਹ ਸਮਝਿਆ ਕਿ ਅੰਨ ਦਾ ਤਿਆਗ ਕਰਨ ਬਾਰੇ ਗੁਰਬਾਣੀ ਕੀ ਕਹਿੰਦੀ ਹੈ। ਸਭ ਤੋਂ ਪਹਿਲਾਂ ਤਾਂ ਇਹ ਸਮਝਿਆ ਸੀ ਕਿ ਵਰਤ ਹੈ ਕੀ ਹੈ, ਇਹਦਾ ਕਨਸੈਪਟ ਕੀ ਹੈ, ਵਿਚਾਰਧਾਰਾ ਕੀ ਹੈ, ਕਿੰਨਾ ਦਾ ਫਲਸਫਾ ਹੈ, ਕਿੱਥੋਂ ਨਿਕਲਿਆ। ਉਹਦੇ ਬਾਅਦ ਇਹ ਵਿਚਾਰਿਆ ਸੀ। ਅੱਜ ਅਸੀਂ ਇਹਦੇ ਨਾਲ ਮਿਲਦੀ ਜੁਲਦੀ ਗੱਲ ਵਿਚਾਰਾਂਗੇ, ਪਰ ਥੋੜ੍ਹਾ ਜਿਹਾ ਸੂਖਸ਼ਮ ਭੇਦ ਹੈ। ਮੈਂ ਪਹਿਲਾਂ ਬੇਨਤੀ ਕੀਤੀ ਸੀ ਕਿ ਵਰਤ ਰੱਖਣ ਦਾ ਕਰਮ ਕਾਂਡ ਕਰਨ ਬਾਰੇ ਗੁਰਮਤਿ ਸਿਧਾਂਤ ਕੀ ਹੈ। ਇੱਕ ਹੈ ਸੁਭਾਵਕ ਕਿਸੇ ਚੀਜ਼ ਦਾ ਤਿਆਗ ਕਰਨਾ, ਇੱਕ ਹੈ ਉਹਨੂੰ ਧਰਮ ਸਮਝ ਕੇ ਕਰਮ ਕਾਂਡ ਦੇ ਤੌਰ ਤੇ ਉਹਦਾ ਤਿਆਗ ਕਰਨਾ। ਇਹ ਬ੍ਰਾਹਮਣੀ ਕਰਮਾਂ ਦੇ ਵਿੱਚੋਂ ਇੱਕ ਮਿੱਥਿਆ ਹੋਇਆ ਕਰਮ ਹੈ ਵਰਤ ਰੱਖਣਾ, ਉਹਦੇ ਵਾਸਤੇ ਤਿਆਗ ਕਰਨਾ ਅੰਨ ਦਾ। ਫਿਰ ਉਹਦੇ ਨਾਲ ਦਿਨ ਜੁੜੇ ਹੋਏ ਨੇ ਕਿ ਫਲਾਣੇ ਫਲਾਣੇ ਦਿਨ ਕਰਨਾ, ਫਲਾਣੇ ਫਲਾਣੇ ਮੌਕੇ ਤੇ ਕਰਨਾ, ਉਹ ਕਰਮ ਕਾਂਡ ਹੈ। ਵੈਸੇ ਮੈਂ ਇੱਕ ਬੇਨਤੀ ਪਹਿਲਾਂ ਕੀਤੀ ਸੀ, ਇੱਕ ਵਾਰੀ ਫਿਰ ਦੁਹਰਾ ਦਿਆਂ, ਬੜੀ ਮਹੱਤਵਪੂਰਨ ਬੇਨਤੀ ਹੈ ਕਿ ਕਰਮ ਕਾਂਡ ਸਿਰਫ ਉਹ ਨਹੀਂ ਜਿਹੜੇ ਬ੍ਰਾਹਮਣ ਨੇ ਮਿੱਥੇ ਹੋਏ ਨੇ। ਧਰਮ ਦੇ ਨਾਂ ਦੇ ਉੱਤੇ ਜਿਹੜਾ ਵੀ ਅਸੀਂ ਕਰਮ ਕਰਨੇ ਆ, ਜਿਹੜਾ ਸਾਡੇ ਜੀਵਨ ਦੇ ਵਿੱਚ ਕੋਈ ਤਬਦੀਲੀ ਨਹੀਂ ਲਿਆਉਂਦਾ, ਭਾਵ ਸਾਡੇ ਜੀਵਨ ਨੂੰ ਕੋਈ ਉੱਚਾ ਨਹੀਂ ਚੁੱਕਦਾ, ਸਾਡੇ ਜੀਵਨ ਦੇ ਵਿੱਚੋਂ ਵਿਕਾਰਾਂ ਨੂੰ ਖਤਮ ਨਹੀਂ ਕਰਦਾ, ਸਾਡੇ ਜੀਵਨ ਨੂੰ ਨਿਰਮਲ ਨਹੀਂ ਬਣਾਉਂਦਾ, ਉਹ ਕਰਮ ਕਾਂਡ ਹੈ। ਉਹ ਧਰਮ ਦੇ ਨਾਂ ਤੋਂ ਤੇ ਵਿਖਾਵੇ ਦਾ ਕੀਤਾ ਜਾ ਰਿਹਾ ਕਰਮ ਹੈ। ਸੋ ਇਸ ਕਰਕੇ ਸਾਨੂੰ ਹਰ ਕਰਮ ਤੋਂ ਪਹਿਲਾਂ ਜਿਹਨੂੰ ਇਸ ਧਰਮ ਦੇ ਨਾਂ ਤੇ ਕਰ ਰਹੇ ਹਾਂ, ਇਹ ਵਿਚਾਰ ਲੈਣਾ ਚਾਹੀਦਾ, ਸਮਝ ਲੈਣਾ ਚਾਹੀਦਾ ਕਿ ਕੀ ਇਹਦੇ ਨਾਲ ਮੇਰੇ ਜੀਵਨ ਦੇ ਵਿੱਚ ਕੋਈ ਨਵਾਂ ਇਨਕਲਾਬ ਆਵੇਗਾ। ਇਹੀ ਗੱਲ ਜਿਸ ਵੇਲੇ ਵਰਤ ਰੱਖਣ ਦੀ ਗੱਲ ਆਉਂਦੀ ਹੈ ਵੀ ਹੁਣ ਫਲਾਣੇ ਦੇਵੀ ਦੇਵਤਾ ਦਾ ਰੱਖਣਾ ਹੈ, ਮੱਸਿਆ ਦਾ ਰੱਖਣਾ, ਪੂਰਨਮਾਸ਼ੀ ਦਾ ਰੱਖਣਾ, ਸਾਨੂੰ ਵਿਚਾਰ ਲੈਣਾ ਚਾਹੀਦਾ। ਅੱਜ ਦਾ ਪਹਿਲਾ ਪ੍ਰਮਾਣ ਜੋ ਮੈਂ ਆਪ ਜੀ ਨਾਲ ਸਾਂਝਾ ਕਰਨ ਲੱਗਾ, ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ, ਜਿੱਥੇ ਤੀਜੇ ਨਾਨਕ ਬਖਸ਼ਿਸ਼ ਕਰਦੇ ਨੇ, ਵਰਤ ਨੇਮ ਨਿਤ ਪ੍ਰਤ ਪੂਜਾ, ਬਿਨ ਬੂਝੇ ਸਭ ਭਾਉ ਹੈ ਦੂਜਾ। ਹੁਣ ਇੱਥੇ ਸਤਿਗੁਰੂ ਨੇ ਸਿਰਫ ਇਕੱਲੇ ਵਰਤ ਦੀ ਨੇਮ ਨਹੀਂ ਗੱਲ ਨਹੀਂ ਕੀਤੀ। ਵਰਤ ਨੇਮ, ਵਰਤ ਰੱਖਣ ਦਾ ਨੇਮ ਨਿਭਾਉਣਾ, ਜਿਵੇਂ ਸਾਰੀਆਂ ਇਕਾਦਸ਼ੀਆਂ ਦਾ ਵਰਤ ਰੱਖਣਾ ਹੈ ਜੀ, ਆ ਬੀਬੀਆਂ ਰੱਖਦੀਆਂ ਨੇ, ਕਰਵਾ ਚੌਥ ਦਾ ਵਰਤ ਰੱਖਣਾ ਹੈ ਜੀ, ਬੜੇ ਬਥੇਰੇ ਮਿੱਥੇ ਹੋਏ ਨੇ।
ਔਰ ਰੋਜ਼ ਦਿਹਾੜੀ ਪੂਜਾ ਕਰਨੀ, ਨਿਤਾ ਪ੍ਰਤ ਪੂਜਾ, ਅਕਾਲ ਪੁਰਖ ਦਾ ਪਤਾ ਨਹੀਂ ਅਕਾਲ ਪੁਰਖ ਕੌਣ ਹੈ, ਕਿਹੋ ਜਿਹਾ ਹੈ, ਕਿੱਥੇ ਰਹਿੰਦਾ ਹੈ, ਉਹਦਾ ਕੀ ਸੁਭਾਅ ਹੈ, ਉਹ ਕੀ ਸਾਡੇ 'ਤੇ ਬਖਸ਼ਿਸ਼ਾਂ ਕਰਦਾ ਹੈ, ਉਹਦੇ ਨਾਲ ਸਾਡਾ ਸੰਬੰਧ ਕੀ ਹੈ, ਇਹ ਤਾਂ ਕੁਝ ਪਤਾ ਨਹੀਂ। ਪੱਥਰ ਦੇ ਦੇਵੀ ਦੇਵਤੇ ਬਣਾ ਲਏ ਤੇ ਉਹਨਾਂ ਦੀ ਪੂਜਾ ਕਰਨੀ ਸ਼ੁਰੂ ਕਰਤੀ। ਜਿਵੇਂ ਲੋਕਾਂ ਨੂੰ ਭਰਮ ਜਾਲ ਫੈਲਾਇਆ, ਲੋਕਾਂ ਵਿੱਚ ਧਾਰਮਿਕ ਠੇਕੇਦਾਰ ਵੀ ਆ ਜਾਂਦੇ ਨੇ, ਕਿਉਂਕਿ ਉਹਨਾਂ ਦਾ ਵੀ ਤਾਂ ਆਪਣਾ ਸਵਾਰਥ ਹੈ ਨਾ। ਇਹ ਪੂਜਾ ਹੁੰਦੀਆਂ ਰਹਿਣਗੀਆਂ ਤੇ ਉਹਨਾਂ ਦੀਆਂ ਦੁਕਾਨਦਾਰੀਆਂ ਚੱਲਦੀਆਂ ਰਹਿਣਗੀਆਂ, ਤੇ ਉਸ ਤਰ੍ਹਾਂ ਉਹਨਾਂ ਦੇ ਦੱਸੇ ਮੁਤਾਬਕ ਪੂਜਾ ਕਰਨੀ ਸ਼ੁਰੂ ਕਰ ਦੇਣੀ। ਸਤਿਗੁਰੂ ਨੇ ਫੈਸਲਾ ਦਿੱਤਾ, ਬਿਨ ਬੂਝੇ ਸਭ ਭਾਉ ਹੈ ਦੂਜਾ। ਤੂੰ ਆਪਣੇ ਵੱਲੋਂ ਪਰਮੇਸ਼ਰ ਨੂੰ ਪ੍ਰਸੰਨ ਕਰ ਰਿਹਾ ਹੈ ਵਰਤ ਰੱਖ ਕੇ ਜਾਂ ਪੂਜਾ ਕਰਕੇ, ਤੈਨੂੰ ਪਤਾ ਹੀ ਨਹੀਂ ਪਰਮੇਸ਼ਰ ਕਿਹੋ ਜਿਹਾ ਹੈ, ਉਹ ਕੀ ਚਾਹੁੰਦਾ ਹੈ, ਉਹ ਕੀ ਮੰਗਦਾ ਹੈ, ਕਿਸ ਗੱਲ ਨਾਲ ਖੁਸ਼ ਹੁੰਦਾ ਹੈ, ਤੇ ਫਿਰ ਤੂੰ ਉਹਦੀ ਪੂਜਾ ਕਿਵੇਂ ਕਰ ਸਕਦਾ ਹੈ, ਕਰ ਕਿਵੇਂ ਰਿਹਾ? ਇੱਕ ਆਪਣੇ ਅੰਦਰ ਭਰਮ ਜਾਲ ਪਾਲ ਰਿਹਾ ਨਾ ਕਿ ਮੈਂ ਉਹਦੀ ਪੂਜਾ ਕਰ ਰਿਹਾ, ਉਹਨੂੰ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰ ਰਿਹਾ। ਇਹ ਤਾਂ ਤੂੰ ਮਾਇਆ ਦੇ ਵਿੱਚ ਗਲਤਾਨ ਹੋਇਆ ਪਿਆ। ਫਿਰ ਉਹੀ ਗੱਲ ਆ ਗਈ, ਮਾਇਆ ਅਕਾਲ ਪੁਰਖ ਨੂੰ ਛੱਡ ਕੇ ਬਾਕੀ ਸਭ ਮਾਇਆ। ਜਿਸ ਵੇਲੇ ਉਹਦੇ ਅਟਲ ਨੇਮਾਂ ਚੋਂ ਬਾਹਰ ਜਾ ਕੇ ਕੋਈ ਤੂੰ ਕਰਮ ਕਰ ਰਿਹਾ ਤੇ ਇਹਦਾ ਮਤਲਬ ਹੈ ਮਾਇਆ ਦੇ ਵਿੱਚ ਗਲਤਾਨ ਹੋਇਆ ਪਿਆ। ਬੂਝੇ ਸਭ ਭਾਉ ਹੈ ਦੂਜਾ। ਸਤਿਗੁਰੂ ਨੇ ਇਹ ਨਹੀਂ ਕਿ ਬ੍ਰਾਹਮਣੀ ਕਰਮਾਂ ਨੂੰ ਹੀ ਸਿਰਫ ਰੱਦ ਕੀਤਾ ਹੈ, ਹਰ ਉਹ ਕਰਮ ਜਿਹੜਾ ਧਰਮ ਦੇ ਨਾਂ 'ਤੇ ਕੀਤਾ ਜਾ ਰਿਹਾ ਔਰ ਸਾਡੇ ਜੀਵਨ ਦੇ ਵਿੱਚ ਕੋਈ ਤਬਦੀਲੀ ਨਹੀਂ ਲਿਆਉਂਦਾ, ਚਾਹੇ ਕਿਸੇ ਕੌਮ ਵੱਲੋਂ ਕੀਤਾ ਜਾ ਰਿਹਾ, ਉਹਨੂੰ ਰਿਜੈਕਟ ਕੀਤਾ। ਸਾਨੂੰ ਕਿਹਾ ਵੀ ਇਹਦੇ ਬਾਰੇ ਸੋਚੋ। ਜਿਵੇਂ ਮੈਂ ਬੇਨਤੀ ਕੀਤੀ ਸੀ ਪਹਿਲਾਂ ਕਿ ਜਿਵੇਂ ਹਿੰਦੂ ਕੌਮ ਦੇ ਵਿੱਚ ਵਰਤ ਰੱਖੇ ਜਾਂਦੇ ਨੇ, ਮੁਸਲਮਾਨ ਕੌਮ ਦੇ ਵਿੱਚ ਰੋਜ਼ੇ ਰੱਖੇ ਜਾਂਦੇ ਨੇ, ਔਰ ਇਹ ਰੋਜ਼ੇ ਜਿਹੜੇ ਨੇ ਇਹ ਇੱਕ ਮਹੀਨਾ ਫਿਕਸ ਹੈ, ਰਮਜ਼ਾਨ ਦਾ ਮਹੀਨਾ, ਉਹ ਪੂਰਾ ਮਹੀਨਾ ਰੱਖੇ ਜਾਂਦੇ ਨੇ। ਦੂਸਰਾ ਪ੍ਰਮਾਣ ਗੁਰੂ ਅਰਜਨ ਸਾਹਿਬ ਦਾ ਉਚਾਰਨ ਕੀਤਾ ਹੋਇਆ, ਇਹਦੇ ਵਿੱਚ ਦੋਨਾਂ ਦੀ ਗੱਲ ਕਰਦੇ ਨੇ ਸਤਿਗੁਰੂ ਜੀ। ਪੰਜਵੇਂ ਨਾਨਕ ਬਖਸ਼ਿਸ਼ ਕਰਦੇ ਨੇ, ਵਰਤ ਨਾ ਰਹੋ ਨਾ ਮੈਂ ਰਮਜ਼ਾਨਾ, ਤਿਸ ਸੇਵੀਂ ਜੋ ਰਖੈ ਨਿਦਾਨਾ। ਨਾ ਤਾਂ ਮੈਂ ਇਹ ਕਰਮ ਕਾਂਡ ਕਰਦਾ ਵਰਤ ਰੱਖਣ ਦਾ, ਤੇ ਨਾ ਮੈਂ ਰੋਜ਼ੇ ਰੱਖਦਾ ਮੁਸਲਮਾਨਾਂ ਵਾਂਗੂ।
ਮੈਂ ਹੁਣੇ ਬੇਨਤੀ ਕੀਤੀ, ਹਿੰਦੂ ਦਾ ਕਰਮ ਕਾਂਡ ਜਿਹੜਾ ਉਹ ਹੈ ਵੀ ਸਾਰੀਆਂ ਇਕਾਦਸ਼ੀਆਂ ਦੇ ਵਰਤ ਰੱਖ ਲਓ, ਪੂਰਨਮਾਸ਼ੀ ਦਾ ਵਰਤ ਰੱਖ ਲਓ, ਮੱਸਿਆ ਦਾ ਵਰਤ ਰੱਖ ਲਓ, ਕੁਝ ਦੇਵੀ ਦੇਵਤਿਆਂ ਦੇ ਨਾਵਾਂ ਦੇ ਦਿਨਾਂ 'ਤੇ ਵਰਤ ਰੱਖ ਲਓ, ਸੀਤਲਾ ਮਾਈ ਦਾ ਵਰਤ ਰੱਖ ਲਓ, ਇਸ ਤਰ੍ਹਾਂ ਅਲੱਗ-ਅਲੱਗ ਉਹ ਮਿੱਥੇ ਹੋਏ ਨੇ। ਨਾ ਤਾਂ ਮੈਂ ਉਹ ਵਰਤ ਰੱਖਦਾ ਅਤੇ ਨਾ ਰਮਜ਼ਾਨ ਦੇ ਮਹੀਨੇ ਦਾ ਵਰਤ ਰੱਖਦਾ, ਰੋਜ਼ੇ ਰੱਖਦਾ, ਜਿਹਨੂੰ ਇਹ ਮੁਸਲਮਾਨਾਂ ਨੇ ਨਾਂ ਬਦਲ ਗਿਆ, ਜਿਸ ਲਈ ਅੰਨ ਦਾ ਤਿਆਗ ਕਰਨ ਦਾ ਕੰਮ ਹੀ ਕੀਤਾ ਜਾ ਰਿਹਾ ਧਰਮ ਦੇ ਨਾਂ ਦੇ ਉੱਤੇ, ਧਰਮ ਦੇ ਕਰਮ ਦੇ ਤੌਰ 'ਤੇ, ਅਤੇ ਉਹ ਕਰਮ ਕਾਂਡ ਹੀ ਹੈ। ਉਹ ਭਾਵੇਂ ਇੱਕ ਮਹੀਨਾ ਪੂਰਾ ਕਰਕੇ ਰੋਜ਼ੇ ਰੱਖੇ ਜਾ ਰਹੇ ਨੇ ਅਤੇ ਭਾਵੇਂ ਵਰਤ ਰੱਖਿਆ ਜਾ ਰਿਹਾ। ਨਾ ਵਰਤ ਰਹੋ ਨਾ ਮੈਂ ਰਮਜ਼ਾਨਾ ਤਿਸ ਸੇਵੀਂ ਜੋ ਰਖੈ ਨਿਦਾਨਾ। ਮੈਂ ਤਾਂ ਉਹ ਕੰਮ ਕਰਦਾ ਜਿਹੜਾ ਕਰਨ ਵਾਲਾ ਹੈ। ਮੈਂ ਉਸ ਅਕਾਲ ਪੁਰਖ ਦਾ ਸਿਮਰਨ ਕਰਦਾ ਜਿਹੜਾ ਹਰ ਵੇਲੇ ਮੇਰੇ ਅੰਗ ਸੰਗ ਸਹਾਈ ਹੈ, ਜਿਹੜਾ ਮੈਨੂੰ ਹਰ ਵੇਲੇ ਮੇਰੀ ਸੰਭਾਲ ਕਰਦਾ ਹੈ, ਮੈਨੂੰ ਸਭ ਔਕੜਾਂ ਤੋਂ ਬਚਾਉਂਦਾ ਹੈ, ਮੈਨੂੰ ਹਰ ਮੇਰੀ ਲੋੜ ਪੂਰੀ ਕਰਦਾ ਹੈ। ਉਹਨੇ ਨਿਧਾਨ ਰੱਖਿਆ ਹੋਇਆ ਮੈਨੂੰ, ਉਹਨੂੰ ਯਾਦ ਕਰਦਾ ਮੈਂ, ਉਹਦਾ ਸ਼ੁਕਰਾਨਾ ਕਰਦਾ ਮੈਂ। ਮੈਂ ਤਾਂ ਹਰ ਸਾਹ ਨਾਲ ਉਹਦਾ ਸ਼ੁਕਰਾਨਾ ਕਰਦਾ ਵੀ ਤੂੰ ਕਿੰਨੀਆਂ ਬਖਸ਼ਿਸ਼ਾਂ ਕੀਤੀਆਂ ਹੋਈਆਂ ਸਾਡੇ ਉੱਤੇ। ਮੈਂ ਕਰਮ ਕਾਂਡ ਦੇ ਵਾਲੇ ਵਰਤ ਤੇ ਰੋਜ਼ੇ ਨਹੀਂ ਰੱਖਦਾ। ਗੱਲ ਬੜੀ ਸਿੱਧੀ ਸਪਸ਼ਟ ਹੈ ਕਿ ਜਿੱਥੇ ਸਾਰੇ ਕਰਮ ਕਾਂਡਾਂ ਨੂੰ ਰੱਦ ਕੀਤਾ ਹੈ, ਸਾਨੂੰ ਚੁਣ ਕੇ ਵੀ ਦੱਸਦਾ ਵੀ ਆਹ ਕਰਮ ਕਾਂਡ ਨੇ ਜਿਹੜੇ ਕੀਤੇ ਜਾ ਰਹੇ ਨੇ, ਲੇਕਿਨ ਨਾਲ ਇਹ ਵੀ ਸਿੱਖਿਆ ਦੇ ਦਿੱਤੀ ਹੈ ਵੀ ਕੋਈ ਵੀ ਧਰਮ ਦਾ ਕਰਮ ਜਿਹੜਾ ਹੈ, ਜੇ ਧਰਮ ਦੇ ਨਾਂ ਦੇ ਉੱਤੇ ਕਰਮ ਕਰਨਾ ਹੈ, ਉਹਨੂੰ ਵੇਖ ਲਓ ਵੀ ਤੁਹਾਡੇ ਜੀਵਨ 'ਚ ਕੋਈ ਤਬਦੀਲੀ ਲਿਆਉਂਦਾ ਜਾਂ ਵਿਖਾਵੇ ਲਈ ਕੀਤਾ ਜਾ ਰਿਹਾ, ਫਿਰ ਉਹ ਕਰਮ ਕਾਂਡ ਹੈ, ਉਹਨੂੰ ਛੱਡ ਦਿਓ। ਆਪਾਂ ਇਸ ਭਾਗ ਨੂੰ ਕੱਲ੍ਹ ਵੀ ਜਾਰੀ ਰੱਖਾਂਗੇ। ਅੱਜ ਬਸ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।